ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਅੱਜ ਦੀ ਇੱਕ ਅਹਿਮ ਖਬਰ। ਤੁਹਾਨੂੰ ਦੱਸ ਦਈਏ ਕਿ ਪੰਜਾਬੀਆਂ ਨੂੰ ਅਮੇਰੀਕਾ ਵੱਲੋਂ ਇੱਕ ਵੱਡਾ ਝਟਕਾ ਫੇਰ ਤੋਂ ਦਿੱਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਹਦੇ ਚ ਦੱਸਿਆ ਜਾਣਾ ਹੈ ਕਿ ਅਮੇਰੀਕਾ ਨੇ ਭਾਰਤ ਦੇ ਤੇ ਕਈ ਹੋਰ ਉਹਨਾਂ ਦੇਸ਼ਾਂ ਦੇ ਜਿੰਨੇ ਵੀ ਪ੍ਰਵਾਸੀ ਅਮੇਰੀਕਾ ਦੇ ਵਿੱਚ ਜਾਂਦੇ ਨੇ ਤੇ ਡਰਾਈਵਿੰਗ ਕਰਦੇ ਨੇ, ਉਹਨਾਂ ਸਾਰਿਆਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਵੀਜ਼ਾ ਰੱਦ ਕਰ ਦਿੱਤੇ ਗਏ ਨੇ। ਵੀਜ਼ਿਆਂ ਦੇ ਉੱਤੇ ਜਿਹੜੀ ਹੈ ਪਾਬੰਦੀ ਲਗਾ ਦਿੱਤੀ ਗਈ ਹੈ। ਵੱਡੀ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਕਿ ਅਮੇਰੀਕਾ ਵੱਲੋਂ ਇੱਕ ਫੇਰ ਤੋਂ ਜਿਹੜਾ ਆ ਉਹ ਭਾਰਤ, ਪੰਜਾਬ ਤੇ ਤੁਹਾਨੂੰ ਦੱਸ ਦਈਏ ਕਿ ਇਕੱਲਾ ਭਾਰਤ ਤੇ ਪੰਜਾਬ ਨਹੀਂ, ਹੋਰ ਵੀ ਕਈ ਦੇਸ਼ਾਂ ਨੂੰ ਜਿੱਥੋਂ ਕਿ ਡਰਾਈਵਰ ਜਿਹੜੇ ਆ ਉਹ ਵੀਜ਼ਾ ਲਗਵਾ ਕੇ ਤੇ ਅਮੇਰੀਕਾ ਦੇ ਵਿੱਚ ਜਾ ਕੇ ਡਰਾਈਵਿੰਗ ਕਰਦੇ ਸੀ, ਖਾਸ ਕਰਕੇ ਟਰੱਕ ਡਰਾਈਵਰਾਂ ਦੇ ਲਈ ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਕਿ ਉਹਨਾਂ ਨੂੰ ਹੁਣ ਜਿਹੜਾ ਆ ਉਹ ਵੀਜ਼ਾ ਨਹੀਂ ਮਿਲੇਗਾ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਫਲੋਰੀਡਾ ਦੇ ਵਿੱਚ ਜਿਹੜਾ ਆ ਇੱਕ ਬਹੁਤ ਵੱਡਾ ਭਿਆਨਕ ਹਾਦਸਾ ਹੋ ਜਾਂਦਾ, ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਵੱਲੋਂ ਜੋ ਕਿ ਦੱਸਿਆ ਜਾ ਰਿਹਾ ਕਿ ਇੱਕ ਟਰਾਲੇ ਨੂੰ ਇੱਕ ਐਸੇ ਯੂ ਟਰਨ ਤੋਂ ਮੋੜ ਦਿੰਦਾ ਹੈ ਜਿੱਥੇ ਕਿ ਗੈਰ ਕਾਨੂੰਨੀ ਸੀ। ਤੁਹਾਨੂੰ ਦੱਸ ਦਈਏ ਕਿ ਗੈਰ ਕਾਨੂੰਨੀ ਤੋਂ ਭਾਵ ਵੀ ਐਸੇ ਯੂ ਟਰਨ ਹੁੰਦੇ ਨੇ ਜਿੱਥੋਂ ਕਿ ਗੱਡੀ ਨੂੰ ਮੋੜਨਾ ਜਿਹੜਾ ਆ ਉਹ ਸਖਤ ਮਨਾ ਹੁੰਦਾ ਆ, ਤੇ ਉਸੇ ਜਗ੍ਹਾ ਦੇ ਉੱਤੋਂ ਇੱਕਦਮ ਜਿਹੜਾ ਆ ਉਹ ਪੰਜਾਬੀ ਡਰਾਈਵਰ ਵੱਲੋਂ ਟਰਾਲੇ ਦਾ ਯੂ ਟਰਨ ਲੈ ਲਿਆ ਜਾਂਦਾ ਹੈ, ਜਿਹਦੇ 'ਚ ਉਹਦੇ ਕੈਮਰੇ ਦੇ ਵਿੱਚ, ਉਹਦੇ ਅੰਦਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀਆਂ ਤਸਵੀਰਾਂ ਕੈਦ ਹੋ ਜਾਂਦੀਆਂ ਨੇ ਤੇ ਉਹ ਤਸਵੀਰਾਂ ਜਿਹੜੀਆਂ ਨੇ ਪੂਰੇ ਇੰਟਰਨੈਟ ਦੇ ਉੱਤੇ ਵਾਇਰਲ ਹੋ ਜਾਂਦੀਆਂ ਨੇ। ਤੁਸੀਂ ਕਿਤੇ ਨਾ ਕਿਤੇ ਉਹ ਤਸਵੀਰਾਂ ਜ਼ਰੂਰ ਵੇਖੀਆਂ ਹੋਣਗੀਆਂ ਜਿੱਥੇ ਕਿ ਇੱਕ ਪੰਜਾਬੀ ਨੌਜਵਾਨ ਵੱਲੋਂ ਟਰਾਲਾ ਮੋੜਿਆ ਜਾਂਦਾ, ਯੂ ਟਰਨ ਲਿਆ ਜਾਂਦਾ ਤੇ ਉਹ ਟਰਾਲਾ ਮੋੜਦਿਆਂ ਸਾਰ ਹੀ ਪਿੱਛੋਂ ਆ ਰਹੀ ਇੱਕ ਗੱਡੀ ਜਿਹੜੀ ਏ ਉਹ ਭਿਆਨਕ ਰੂਪ ਦੇ ਨਾਲ ਜਿਹੜਾ ਆ ਉਸ ਟਰਾਲੇ ਦੇ ਵਿੱਚ ਆਣ ਵੱਜਦੀ, ਜਿਹਦੇ 'ਚ ਬਹੁਤ ਵੱਡਾ ਹਾਦਸਾ ਹੋ ਜਾਂਦਾ ਤੇ ਦੱਸਿਆ ਜਾ ਰਿਹਾ ਵੀ ਉਹ ਗੱਡੀ ਦੇ ਵਿੱਚ ਜਿੰਨੀ ਵੀ ਫੈਮਿਲੀ ਸੀ ਉਹ ਸਾਰੀ ਦੀ ਸਾਰੀ ਜਿਹੜੀ ਏ ਉਹਦੀ ਡੈਥ ਹੋ ਜਾਂਦੀ ਹੈ, ਕਿਉਂਕਿ ਹਾਦਸਾ ਇੰਨਾ ਖਤਰਨਾਕ ਤੇ ਭਿਆਨਕ ਸੀ ਕਿ ਬਚਣ ਦੀ ਕੋਈ ਜਿਹੜੀ ਉਮੀਦ ਨਜ਼ਰ ਨਹੀਂ ਆਉਂਦੀ ਉੱਥੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਦੋਂ ਇਹ ਹਾਦਸਾ ਹੁੰਦਾ ਤੇ ਪੰਜਾਬੀ ਨੌਜਵਾਨ ਦੇ ਵੀ ਉਦੋਂ ਜਿਹੜੇ ਹਾਵ ਭਾਵ ਬਦਲ ਜਾਂਦੇ ਆ ਕਿ ਇਹ ਕੀ ਬਦਲ ਹੋ ਗਿਆ, ਕਿਉਂਕਿ ਇੱਕ ਦੇਸ਼ ਤੋਂ ਜਾ ਕੇ ਵਿਦੇਸ਼ ਦੇ ਵਿੱਚ ਕੰਮ ਕਰਨਾ ਕੋਈ ਸੌਖਾ ਜਾਂ ਜਿਹੜਾ ਆ ਖਾ ਲਈ ਦਾ ਵਾੜਾ ਨਹੀਂਗਾ। ਪੰਜਾਬੀਆਂ ਦੀ ਇੱਕ ਕਹਾਵਤ ਹੈ ਵੀ ਕੰਮ ਕਰਨੇ ਕੋਈ ਸੌਖੇ ਨਹੀਂ ਪਏ ਦੇ। ਇਸੇ ਤਹਿਤ ਜਿਹੜਾ ਆ ਅਮੇਰੀਕਾ ਵਰਗੇ ਦੇਸ਼ਾਂ ਦੇ ਵਿੱਚ ਜਦੋਂ ਅਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮ ਕਰਦੇ ਹਾਂ ਤੇ ਜੇਕਰ ਉੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਗੈਰ ਕਾਨੂੰਨੀ ਸਾਡੇ ਕੋਲ ਕੰਮ ਹੋ ਜਾਂਦਾ ਤੇ ਉਹਦਾ ਖਮਿਆਜਾ ਜਿਹੜਾ ਆ ਉਹ ਬਹੁਤ ਮੋਟਾ ਭੁਗਤਣਾ ਪੈ ਜਾਂਦਾ। ਇਸ ਹਾਦਸੇ ਤੋਂ ਬਾਅਦ ਉਸ ਪੰਜਾਬੀ ਨੌਜਵਾਨ ਨੂੰ ਜਿਹੜਾ ਆ ਅਮੇਰੀਕਾ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਹਦੇ ਉੱਤੇ ਜਿਹੜਾ ਆ ਉਹ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ, ਜਿਹਦੇ 'ਚ ਤੁਸੀਂ ਇਹ ਵੀ ਤਸਵੀਰਾਂ ਇੰਟਰਨੈਟ ਤੇ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ ਦੇਖੀਆਂ ਹੋਣਗੀਆਂ ਕਿ ਉਹਦੇ ਤੋਂ ਪੂਰੀ ਪੁੱਛਗਿੱਛ ਕੀਤੀ ਜਾਂਦੀ ਤੇ ਉਹਨੂੰ ਕੀ ਸਜ਼ਾ ਮਿਲਦੀ ਹੈ, ਇਹਦਾ ਅਜੇ ਤੱਕ ਤਾਂ ਕੋਈ ਸਾਡੇ ਕੋਲ ਜਿਹੜਾ ਆ ਉਹ ਨਹੀਂ ਆਇਆ ਤੇ ਨਾ ਹੀ DPC Punjabi ਤੇ ਉਹਦੀ ਟੀਮ ਜਿਹੜੀ ਹੈ ਇਹਨੂੰ ਜਿਹੜਾ ਆ ਉਹ ਦੱਸਦੀ ਹੈ, ਨਾ ਹੀ ਇਹਦੇ ਤੇ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਆ ਉਹ ਆਪਣਾ ਪੱਖ ਜਤਾਉਂਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਜਦੋਂ ਉਹ ਫੈਮਿਲੀ ਦਾ ਜਿਹੜਾ ਆ ਉਹ ਪੂਰੇ ਦਾ ਪੂਰਾ ਖਤਮ ਹੋ ਜਾਣ ਦੀ ਖਬਰ ਨਿਕਲ ਕੇ ਆਉਂਦੀ ਹੈ ਤੇ ਅਮਰੀਕਾ ਦੀ ਪੁਲਿਸ ਜਦੋਂ ਉਹਨੂੰ ਗ੍ਰਿਫਤਾਰ ਕਰ ਲੈਂਦੀ ਤੇ ਉਸ ਤੋਂ ਬਾਅਦ ਆ ਠੀਕ ਕੁਝ ਦਿਨਾਂ ਬਾਅਦ ਹੀ ਜਿਹੜਾ ਆ ਉਹ ਅਮਰੀਕਾ ਇੱਕ ਬਹੁਤ ਵੱਡਾ ਜਿਹੜਾ ਆ ਉਹ ਬਿਆਨ ਜਿਹੜਾ ਹੈ ਜਾਰੀ ਕਰਦਾ ਆ ਕਿ ਜਿੰਨੇ ਵੀ ਭਾਰਤ, ਪੰਜਾਬ ਤੇ ਇਸ ਤੋਂ ਇਲਾਵਾ ਬਾਹਰੋਂ ਜਿੰਨੇ ਵੀ ਅਮਰੀਕਾ ਦੇ ਵਿੱਚ ਪ੍ਰਵਾਸੀ ਲੋਕ ਸਿਰਫ ਡਰਾਈਵਿੰਗ ਕਰਨ ਦੇ ਲਈ ਟਰੱਕ ਡਰਾਈਵਰ ਜਿਹੜੇ ਨੇ ਉਹ ਜਾਂਦੇ ਨੇ, ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਵੀਜ਼ੇ ਜਿਹੜੇ ਆ ਉਹ ਬਿਲਕੁਲ ਬੰਦ ਕਰ ਦਿੱਤੇ ਗਏ ਨੇ। ਉਹਨਾਂ ਵੀਜ਼ਿਆਂ ਦੇ ਉੱਤੇ ਜਿਹੜੀ ਹੈ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਗਈ ਹੈ ਤੇ ਹੁਣ ਜਿਹੜਾ ਆ ਕਿਸੇ ਵੀ ਡਰਾਈਵਰ ਨੂੰ ਜਿਹੜਾ ਆ ਆਉਣ ਵਾਲੇ ਸਮੇਂ ਦੇ ਵਿੱਚ ਡਰਾਈਵਿੰਗ ਦੇ ਤਹਿਤ ਜਿਹੜਾ ਆ ਉੱਥੇ ਨਾ ਤਾਂ ਲਾਇਸੈਂਸ ਮਿਲੇਗਾ ਤੇ ਨਾ ਹੀ ਵੀਜ਼ਾ ਮਿਲੇਗਾ। ਵੀਜ਼ੇ ਜਿਹੜੇ ਨੇ ਉਹ ਬਿਲਕੁਲ ਠੱਪ ਕਰ ਦਿੱਤੇ ਗਏ ਨੇ। ਇਹ ਜਿਹੜਾ ਆ ਉਸ ਐਕਸੀਡੈਂਟ ਦੇ ਨਾਲ ਪੂਰੇ ਭਾਰਤ, ਪੰਜਾਬ ਤੇ ਹੋਰ ਵੀ ਕਈ ਦੇਸ਼ਾਂ ਦੇ ਉੱਤੇ ਡਰਾਈਵਰਾਂ ਦੇ ਲਈ ਜਿਹੜਾ ਆ ਉਹ ਬਹੁਤ ਮਾੜਾ ਪ੍ਰਭਾਵ ਪਿਆ, ਜਿਹਦੇ ਕਰਕੇ ਇੱਕ ਡਰਾਈਵਰ ਦੀ ਉਸ ਛੋਟੀ ਜਿਹੀ ਗਲਤੀ ਦੇ ਕਾਰਨ ਬਹੁਤ ਸਾਰੇ ਡਰਾਈਵਰਾਂ ਨੂੰ ਵੀ ਜਿਹੜਾ ਆ ਇੱਥੇ ਖਾਮਿਆਜਾ ਭੁਗਤਣਾ ਪਿਆ ਤੇ ਬਹੁਤ ਜ਼ਿਆਦਾ ਜਿਹੜੀ ਇਹ ਮੰਦਭਾਗੀ ਖਬਰ ਜਿਹੜੀ ਅਮਰੀਕਾ ਤੋਂ ਨਿਕਲ ਕੇ ਸਾਹਮਣੇ ਆਉਂਦੀ ਹੈ। ਇਸੇ ਲਈ ਸ਼ਾਇਦ ਅਸੀਂ ਆਪਣੇ ਪੰਜਾਬ 'ਚ ਰਹਿਣ ਦੇ ਕਰਕੇ ਇਸੇ ਲਈ ਤੁਹਾਨੂੰ ਕਹਿ ਰਹੇ ਹਾਂ ਵੀ ਪੰਜਾਬੀਆਂ ਦੇ ਲਈ ਜਿਹੜਾ ਅਮਰੀਕਾ ਤੋਂ ਇੱਕ ਵੱਡਾ ਝਟਕਾ। ਤੁਹਾਨੂੰ ਦੱਸ ਦਈਏ ਕਿ ਜਦੋਂ ਉਹ ਹਾਦਸਾ ਹੁੰਦਾ ਆ ਤੇ ਤੁਰੰਤ ਬਾਅਦ ਦੀਆਂ ਜਿਹੜੀਆਂ ਤਸਵੀਰਾਂ ਜਿਹੜੀਆਂ ਨੇ ਇੰਟਰਨੈਟ ਦੇ ਉੱਤੇ ਰਿਲੀਜ਼ ਹੋ ਜਾਂਦੀਆਂ ਨੇ, ਇੰਟਰਨੈਟ ਦੇ ਉੱਤੇ ਉਹ ਤਸਵੀਰਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ ਤੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਜਾਂਦੀ ਹੈ ਤੇ ਉਸ ਤੋਂ ਠੀਕ ਕੁਝ ਦਿਨਾਂ ਬਾਅਦ ਹੀ ਜਿਹੜਾ ਆ ਅਮਰੀਕਾ ਦਾ ਇਹ ਫੈਸਲਾ। ਇਹ ਫੈਸਲਾ ਤੁਹਾਨੂੰ ਕਿਵੇਂ ਦਾ ਲੱਗਾ ਆ, ਇਹ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕੀ ਕਹਿਣਾ ਚਾਹੋਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਆ ਅਮਰੀਕਾ ਵੱਲੋਂ ਪੰਜਾਬ, ਹਿੰਦੁਸਤਾਨ ਨੂੰ ਜਿਹੜੇ ਆ ਵੱਖ-ਵੱਖ ਥਾਵਾਂ ਦੇ ਉੱਤੇ ਛੋਟੇ-ਛੋਟੇ ਝਟਕੇ ਦਿੱਤੇ ਜਾ ਰਹੇ ਨੇ। ਝਟਕਿਆਂ ਤੋਂ ਭਾਵ ਵੀ ਕਦੀ ਕੋਈ ਖਬਰ ਸੁਣਨ ਨੂੰ ਮਿਲ ਜਾਂਦੀ ਤੇ ਕਦੀ ਕੋਈ ਖਬਰ ਸੁਣਨ ਨੂੰ ਮਿਲ ਜਾਂਦੀ ਜਿਹੜੀ ਕਿ ਭਾਰਤ ਦੇ ਵਿਰੋਧਤਾ ਦੇ ਵਿੱਚ ਜਿਹੜੀ ਹੈ ਉਹ ਉਹ ਅਮਰੀਕਾ ਵੱਲੋਂ, ਟਰੰਪ ਸਰਕਾਰ ਵੱਲੋਂ ਦਿੱਤੀ ਜਾਂਦੀ। ਤੇ ਹੁਣ ਜਿਹੜੀ ਇਹ ਵੀ ਖਬਰ ਜਿਹੜੀ ਹੈ ਉਹ ਕਾਫੀ ਜ਼ਿਆਦਾ ਖਤਰਨਾਕ ਨਿਕਲ ਕੇ ਸਾਹਮਣੇ ਆਈ ਕਿ ਭਾਰਤੀ, ਪੰਜਾਬੀ ਤੇ ਅਦਰ ਕੰਟਰੀਜ਼ ਜਿਹੜੀਆਂ ਨੇ, ਜਿੱਥੋਂ ਵੀ ਪ੍ਰਵਾਸੀ ਜਿਹੜੇ ਨੇ ਉਹ ਅਮਰੀਕਾ ਦੇ ਵਿੱਚ ਡਰਾਈਵਿੰਗ ਕਰਨ ਦੇ ਲਈ ਜਾਂਦੇ ਨੇ, ਉਹਨਾਂ ਦੇ ਲਈ ਜਿਹੜੀ ਇਹ ਮਾੜੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਉਹਨਾਂ ਨੂੰ ਕਦੇ ਵੀ ਜਿਹੜਾ ਆ ਉੱਥੇ ਵੀਜ਼ਾ ਨਹੀਂ ਦਿੱਤਾ ਜਾਏਗਾ। ਤੁਹਾਡੀ ਇਸ ਦੇ ਉੱਤੇ ਕੀ ਰਾਏ ਆ, ਕਮੈਂਟ ਜ਼ਰੂਰ ਕਰਿਓ। ਜਿਵੇਂ ਕਿ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਲਾਈਕ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਰ ਤੱਕ ਜਿਹੜੀ ਇਹ ਵੀਡੀਓ ਪਹੁੰਚ ਸਕੇ। ਧੰਨਵਾਦ, ਮਿਲਦੇ ਕਿਸੇ ਅਗਲੇ ਨਵੇਂ ਅਪਡੇਟ ਦੇ ਨਾਲ।